ਗੈਂਗਸਟਰਾਂ ਦੇ ਮੁੱਦੇ ਦੀ। ਗੈਂਗਸਟਰਾਂ ਦੇ ਮੁੱਦੇ ਦੇ ਉੱਤੇ ਸੂਬੇ 'ਚ ਸਿਆਸਤ ਬੜੀ ਜ਼ਬਰਦਸਤ ਤਰੀਕੇ ਨਾਲ ਹੋ ਰਹੀ ਹੈ। ਨਾਮ ਸੁਖਜਿੰਦਰ ਸਿੰਘ ਰੰਧਾਵਾ, ਕਾਂਗਰਸ ਦੇ ਵੱਡੇ ਆਗੂ, ਸਾਬਕਾ ਗ੍ਰਹਿ ਮੰਤਰੀ, ਮੌਜੂਦਾ ਸਮੇਂ ਦੇ ਵਿੱਚ ਮੈਂਬਰ ਪਾਰਲੀਮੈਂਟ। ਦੋ ਲਿਖੀਆਂ ਗਈਆਂ ਇਹਨਾਂ ਦੇ ਵੱਲੋਂ ਚਿੱਠੀਆਂ। ਇੱਕ ਚਿੱਠੀ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ, ਉਸ ਤੋਂ ਪਹਿਲਾਂ ਇੱਕ ਚਿੱਠੀ ਲਿਖੀ ਗਈ ਲੋਕ ਸਭਾ ਦੇ ਸਪੀਕਰ ਓਮ ਬਿਰਲਾ ਨੂੰ। ਇਹਨਾਂ ਦੋ ਚਿੱਠੀਆਂ ਨੂੰ ਲੈ ਕੇ ਬਵਾਲ ਹੋਇਆ ਤੇ ਗੱਲ ਗੈਂਗਸਟਰਾਂ ਦੇ ਐਡਰੈਸ ਤੱਕ ਪਹੁੰਚ ਗਈ ਔਰ ਉਸ ਦੇ ਨਾਲ ਹੀ ਜੁੜੀ ਹੋਈ ਇਸ ਸਮੇਂ ਦੀ, ਰੰਧਾਵਾ ਸਾਹਿਬ ਨਾਲ ਹੀ ਜੁੜੀ ਹੋਈ ਇਸ ਸਮੇਂ ਦੀ ਅਹਿਮ ਖਬਰ ਹੈ। ਗੈਂਗਸਟਰਾਂ ਨੂੰ ਲੈ ਕੇ ਨਹੀਂ ਥੰਮ ਰਿਹਾ ਸਿਆਸੀ ਕਲੇਸ਼। ਜੀ ਹਾਂ, ਕਾਂਗਰਸ ਦੇ ਐਮਪੀ ਸੁਖਜਿੰਦਰ ਸਿੰਘ ਰੰਧਾਵਾ ਨੇ ਆਮ ਆਦਮੀ ਪਾਰਟੀ ਦੇ ਐਮਪੀ ਮੀਤ ਹੇਅਰ ਨੂੰ ਜਵਾਬ ਦਿੱਤਾ ਹੈ। ਗੁਰਦਾਸਪੁਰ ਵਾਲਿਆਂ ਨੇ ਸੰਗਰੂਰ ਵਾਲਿਆਂ ਨੂੰ ਜਵਾਬ ਦਿੱਤਾ ਹੈ, ਕਿਉਂਕਿ ਸੰਗਰੂਰ ਤੋਂ ਮੈਂਬਰ ਪਾਰਲੀਮੈਂਟ ਨੇ ਮੀਤ ਹੇਅਰ। ਤੇ ਰੰਧਾਵਾ ਕਹਿ ਰਹੇ ਨੇ, ਚੈਲੰਜ ਕੀਤਾ ਹੈ, Sukhjinder Randhawa ਨੇ ਮੀਤ ਹੇਅਰ ਨੂੰ ਚੈਲੰਜ ਕੀਤਾ ਹੈ ਔਰ ਚੈਲੰਜ ਫਿਰ ਪੂਰਾ ਤੁਸੀਂ ਕਹੋ ਕਿ ਦੇਸੀ ਸਟਾਈਲ ਦੇ ਵਿੱਚ ਹੋ ਰਿਹਾ। ਜੇ ਮਾਂ ਦਾ ਦੁੱਧ ਪੀਤਾ ਤਾਂ ਮੇਰੇ ਤੇ ਕੇਸ ਕਰਕੇ ਦਿਖਾ, ਇਹ ਰੰਧਾਵਾ ਕਹਿ ਰਹੇ ਨੇ। ਮੀਤ ਹੇਅਰ ਨੂੰ ਉਹਨਾਂ ਨੇ ਕਿਹਾ ਕਿ ਬੱਚੇ ਤੇਰੇ ਤਾਂ ਅਜੇ ਦੰਦ ਵੀ ਨਹੀਂ ਆਏ। ਕਿ ਯਾਰ ਸਿਆਸੀ ਜਿਹੜੀ ਤਲਖੀ ਹੈ ਨਾ, ਇੱਕ ਅਲੱਗ ਲੈਵਲ ਦੇ ਉੱਤੇ ਇਸ ਸਮੇਂ ਪੰਜਾਬ ਦੇ ਵਿੱਚ ਪਹੁੰਚਦੀ ਹੋਈ ਨਜ਼ਰ ਆ ਰਹੀ ਹੈ। ਪੂਰਾ ਮਾਮਲਾ ਕੀ ਹੈ, ਮੈਂ ਤੁਹਾਨੂੰ ਦੱਸਦਾ। ਦਰਅਸਲ ਕੱਲ ਨਿਊਜ਼ 18 ਦੇ ਨਾਲ ਗੱਲਬਾਤ ਕਰਦੇ ਹੋਏ ਆਮ ਆਦਮੀ ਪਾਰਟੀ ਦੇ ਐਮਪੀ ਮੀਤ ਹੇਅਰ ਨੇ ਕਿਹਾ ਸੀ ਕਿ ਚਿੱਠੀਆਂ ਲਿਖਣ ਵਾਲੇ ਗੈਂਗਸਟਰਾਂ ਦੇ ਨਾਲ ਜੁੜਦੇ ਰਹੇ, ਇਹਨਾਂ ਲੋਕਾਂ ਨੇ ਗੈਂਗਸਟਰਾਂ ਨੂੰ ਵਰਤ ਕੇ ਛੱਡ ਦਿੱਤਾ, ਕੋਈ ਆਪਣੀ ਮਾਂ ਦੇ ਕੁੱਖੋਂ ਗੈਂਗਸਟਰ ਬਣ ਕੇ ਜਨਮ ਨਹੀਂ ਲੈਂਦਾ। ਕਾਬਲੇ ਗੌਰ ਹੈ ਕਿ ਕਾਨੂੰਨ ਵਿਵਸਥਾ ਦੇ ਮੁੱਦੇ ਉੱਤੇ ਜੋ ਮੈਂ ਜ਼ਿਕਰ ਆਲਰੇਡੀ ਕਰ ਚੁੱਕਿਆ ਕਿ ਦੋ ਚਿੱਠੀਆਂ ਲਿਖੀਆਂ, ਉਸ ਦੇ ਉੱਤੇ ਬਵਾਲ ਹੋ ਰਿਹਾ ਹੈ। ਪਰ ਹੁਣ ਰੰਧਾਵਾ ਦੀਆਂ ਸਟੇਟਮੈਂਟ ਮੀਤ ਹੇਅਰ ਤੇ Meet Hayer versus Randhawa, MP versus MP, ਇੱਕ ਪਾਸੇ ਆਮ ਆਦਮੀ ਪਾਰਟੀ ਦੇ, ਦੂਜੇ ਪਾਸੇ ਕਾਂਗਰਸ।
को चैलेंज है कि अगर तूने माँ का दूध पिया ना, मेरे ऊपर केस रजिस्टर कर, तेरे को मैं बताऊंगा। एक एमपी ने कहा था ना, जो संगरूर से बन के आया है, जो भी है, मैंने उसका सुना।
हाँ, गुरमीत मीत है, आपने इंटरव्यू सुना उनका?
मैं उसको कहता हूं कि बच्चे तेरे तो अभी दांत भी नहीं उगे, तू क्या बात करेगा। तेरे ही एमएलए ने, आम आदमी पार्टी का जो एमएलए है, उसने इंक्वायरी की थी, जे गैंगस्टर मेरे अगेंस्ट कोर्ट में गए थे जब मैं जेल में था कि हमें तंग कर रहा है। उन्होंने ये नहीं कहा कि हमें हमारा इनके साथ, उन्होंने कहा हम तंग कर रहे हैं। और वहां से ये दिल्ली, तेरी गवर्नमेंट में दिल्ली, वहां से उन्होंने अपनी ट्रांसफर कर रहे थे, वो दिल्ली आ गए थे। इसका उसको मैं बच्चे को कहता कि बच्चा है, पहले पढ़ लिया करो, फिर उसके बाद स्टेटमेंट दिया करो। मैंने
ਦੇਖੋ, ਜੋ ਪੰਜਾਬ ਦੇ ਵਿੱਚ ਗੈਂਗਵਾਰ ਸ਼ੁਰੂ ਹੋਇਆ ਤਾਂ ਇਹ ਕੋਈ ਇਹ ਨਹੀਂ ਵੀ ਇਹ 2-4 ਸਾਲ 'ਚ ਜਿਹੜੇ ਗੈਂਗਸਟਰ ਪੈਦਾ ਹੋਏ ਆ ਹਨਾ ਵੀ ਜਾਂ ਹੁਣ ਕੋਈ ਸ਼ੁਰੂ ਹੋਇਆ, ਇਹ ਪਿਛਲੇ 15, 20 ਜਾਂ ਕਹਿ ਲਓ 25 ਸਾਲ ਤੋਂ ਜਿਹੜੀ ਇਹਦੀ ਸ਼ੁਰੂਆਤ ਹੈ ਹੋਈ ਹੈ।
ਤੇ ਅੱਜ ਜਿਹੜੇ ਇਹ ਲੀਡਰ ਚਿੱਠੀਆਂ ਲਿਖ ਰਹੇ ਆ, ਸਵਾਲ ਉਠਾ ਰਹੇ ਆ, ਇਹਨਾਂ ਚੋਂ ਬਹੁਤਿਆਂ ਦੇ ਸਿੱਧਮ ਸਿੱਧੇ ਲਿੰਕ ਹੈ ਜਿਹੜੇ ਇਹਨਾਂ ਲੋਕਾਂ ਦੇ ਗੈਂਗਸਟਰਾਂ ਦੇ ਨਾਲ ਜੁੜਦੇ ਰਹੇ ਆ। ਉਹ ਗੈਂਗਸਟਰ ਵੀ ਕੋਈ ਮਾਂ ਦੀ ਕੁੱਖੋਂ ਗੈਂਗਸਟਰ ਨਹੀਂ ਜੰਮਦਾ, ਆਮ ਘਰਾਂ ਦੇ ਮੁੰਡੇ ਸੀ। ਇਹਨਾਂ ਨੇ ਪਹਿਲਾਂ ਇਸ ਪਾਸੇ ਲਿਆਂਦੇ, ਉਹਨਾਂ ਨੂੰ ਵਰਤਦੇ ਰਹੇ, ਉਹਨਾਂ ਨੂੰ ਗੈਰ ਕਾਨੂੰਨੀ ਹਥਿਆਰ ਵੀ ਲੈ ਕੇ ਦਿੰਦੇ ਰਹੇ, ਉਹਨਾਂ ਨੂੰ ਪੁਲਿਸ ਤੋਂ ਬਚਾਉਂਦੇ ਵੀ ਰਹੇ ਤੇ ਵਰਤ ਵਰਤ ਕੇ ਉਹਨਾਂ ਨੂੰ ਛੱਡ ਦਿੱਤਾ। ਤੇ ਅੱਜ ਸਿੱਧਮ ਸਿੱਧੇ ਤੁਸੀਂ ਇਹਨਾਂ ਦੇ ਇਲਾਕੇ 'ਚ ਜਾ ਕੇ ਪੁੱਛੋ ਵੀ ਉੱਥੋਂ ਦੇ ਲੋਕ ਜਿਹੜੇ ਆ ਕੀ ਕਹਿੰਦੇ ਆ ਵੀ ਭਾਈ ਜਿਹੜੇ ਗੈਂਗਸਟਰ ਆ ਕਿਹਨੇ ਪੈਦਾ ਕੀਤੇ, ਕਿਸ ਤਰ੍ਹਾਂ ਵਰਤਿਆ, ਫਿਰ ਕਿਹੜੀਆਂ ਗੱਲਾਂ ਕਰਕੇ ਜਿਹੜੇ ਇਹਨਾਂ ਦੇ ਫਾਸਲੇ ਆ ਉਹ ਪੈ ਗਏ।
मेरा उस एमपी को चैलेंज है कि अगर तूने मां का दूध पिया ना, मेरे ऊपर केस रजिस्टर कर, तेरे को मैं बताऊंगा। एक एमपी ने कहा था ना, जो संगरूर से बन के आया है, जो भी है, मैंने उसका सुना।
हाँ, गुरमीत मीत है, आपने इंटरव्यू सुना उनका?
मैं उसको कहता हूं कि बच्चे तेरे तो अभी दांत भी नहीं उगे, तू क्या बात करेगा। तेरे ही एमएलए ने, आम आदमी पार्टी का जो एमएलए है उसने इंक्वायरी की थी, जे गैंगस्टर मेरे अगेंस्ट कोर्ट में गए थे जब मैं जेल में था कि हमें तंग कर रहा है। उन्होंने ये नहीं कहा कि हमें हमारा इनके साथ, उन्होंने कहा हम तंग कर रहे हैं। और वहां से ये दिल्ली तेरी गवर्नमेंट में दिल्ली वहां से उन्होंने अपनी ट्रांसफर कर रहे थे, वो दिल्ली आ गए थे। इसका उसको मैं बच्चे को कहता कि बच्चा है पहले पढ़ लिया करो फिर।